ਪਰ ਜਿਹੜੇ ਜ਼ਿਆਦਾਤਰ ਜਿਹੜੀਆਂ ਅਸੀਂ ਹਾਰਦੇ ਗਏ, ਅਕਾਲੀ ਦਲ ਦਾ ਇੱਥੇ ਕਬਜ਼ਾ ਰਿਹਾ ਪਹਿਲਾਂ, ਔਰ ਜਿਉਂ ਅਕਾਲੀ ਦਲ ਆਇਆ ਨਸ਼ੇ ਦਾ ਪਸਾਰ ਹੋਇਆ ਔਰ ਘਰ ਘਰ ਮਾਵਾਂ ਦੇ ਪੁੱਤ ਜਿਹੜੇ ਨਸ਼ੇ ਨਾਲ ਮਰੇ। ਅੱਜ ਵੀ ਜਿਹੜਾ ਤਿੰਨ ਸਾਲ, ਸਾਢੇ ਤਿੰਨ ਸਾਲ ਇਹ ਸਰਕਾਰ ਨੂੰ ਬੀਤ ਗਏ ਆ, ਇਹ ਜਿਹੜੀ ਸਰਕਾਰ ਆਈ ਸੀ ਇਹ ਵੀ ਇੱਕ ਝੂਠ ਮਾਰ ਕੇ ਸਰਕਾਰ ਆ ਗਈ। ਇਹ ਕਹਿੰਦੀ ਚਾਰ ਮਹੀਨੇ 'ਚ ਕੇਜਰੀਵਾਲ ਜੀ ਆਂਦੇ ਸੀ ਅਸੀਂ ਨਸ਼ਾ ਖਤਮ ਕਰ ਦੇਣਾ, ਤੇ ਅੱਜ ਵੀ ਜਿਹੜੇ ਮਾਵਾਂ ਦੇ ਪੁੱਤ ਪਿੰਡਾਂ ਦੇ ਵਿੱਚ ਮਰਨ ਡਏ ਆ, ਸ਼ਹਿਰਾਂ 'ਚ ਮਰਨ ਡਏ ਆ, ਤਰਨਤਾਰਨ ਵੀ ਮਰਨ ਡਏ ਆ, ਹਰ ਪਿੰਡ 'ਚ ਬਹੁਤ ਮੰਦਾ ਹਾਲ ਆ। ਸੋ ਇਹ ਜਿਹੜਾ ਇੱਕ ਲਾਮਤ ਨਸ਼ੇ ਦੀ, ਲਾਅ ਐਂਡ ਆਰਡਰ ਦਾ ਬਦ ਤੋਂ ਬੱਦਰ ਹਾਲ ਆ, ਕੋਈ ਨਹੀਂ ਗਾ ਇੱਥੇ ਹੈਗਾ ਕਿ ਥਾਣਿਆਂ ਦੇ ਬੂਹੇ ਰਾਤ ਨੂੰ ਬੰਦ ਹੋ ਜਾਂਦੇ ਆ। ਉੱਥੇ ਵੇਖੋ ਜੀ, ਉੱਥੇ ਕਿਸੇ ਨੇ ਥਾਣੇ ਵਾਲਿਆਂ ਨੂੰ ਤੇ ਆਪ ਨੂੰ ਪੈ ਜਾਂਦੀ ਆ ਵੀ ਸਾਡੇ ਦੇ ਨਾਲ ਕੋਈ ਵਾਰ ਕਰਦੇ ਤੇ ਲੋਕਾਂ ਦਾ ਕੀ ਹਾਲ ਹੋਊਗਾ। ਇਹ ਸਰਕਾਰ ਸਭ ਤੋਂ ਭੈੜਾ ਕੰਮ ਇਹ ਹੋ ਰਿਹਾ। ਕਾਂਗਰਸ ਪਾਰਟੀ ਦੇ ਵਿੱਚ ਵੇਖੋ ਲੁਧਿਆਣਾ ਇਲੈਕਸ਼ਨ ਹੋਈ ਹੈ, ਉਹਦੇ ਵਿੱਚ ਇੰਝ ਲੱਗਦਾ ਵੀ ਜਿੱਦਾਂ ਥੋੜ੍ਹੀ ਥੋੜ੍ਹੀ ਕੋਈ ਨਾਰਾਜ਼ਗੀ ਆਪਸ ਵਿੱਚ ਹੈ, ਪਰ ਜਿਹੜੇ ਸਾਡੇ ਹੁਣ ਇੰਚਾਰਜ ਨੇ ਬਘੇਲ ਸਾਹਿਬ, ਉਹ ਵੀ ਬੜੇ ਸਟ੍ਰਿਕਟ ਨੇ ਇਸ ਚੀਜ਼ 'ਚ। ਮੈਨੂੰ ਇੰਝ ਲੱਗਦਾ ਜਿਸ ਤਰ੍ਹਾਂ ਹੁਣ ਲੁਧਿਆਣੇ ਤੋਂ ਬਾਅਦ ਆ ਸਾਡੀ ਤਰਨਤਾਰਨ ਹਲਕੇ ਦੀ ਜਿਹੜੀ ਇਹ ਜਿਮਨੀ ਚੋਣ ਆ ਰਹੀ ਆ, ਔਰ ਉਹ ਬੜੀ ਪਾਰਟੀ ਨੂੰ ਵੇਖੋ ਮੁੱਖ ਮੰਤਰੀ ਦਾ ਅਹੁਦਾ ਵੀ ਉਹਨਾਂ ਹੰਢਾਇਆ ਵਾ, ਉਹ ਬੜੇ ਤਰੀਕੇ ਦੇ ਨਾਲ ਸਾਰੀ ਪਾਰਟੀ ਨੂੰ ਇਕੱਠਾ ਕਰਨਗੇ ਔਰ ਜਿਹੜਾ ਕੋਈ ਜ਼ਿਆਦਾ ਮਤਲਬ ਵੀ ਇੱਧਰ ਉੱਧਰ ਜਾਏਗਾ ਉਹਨਾਂ ਨੂੰ ਜਾਂਚ ਆ ਵੀ ਕਿਸ ਤਰ੍ਹਾਂ ਉਹਨਾਂ ਨੂੰ ਮੈਂ ਲਾਗੇ ਲਾਉਣਾ। ਔਰ ਅਸੀਂ ਆਸ ਕਰਦੇ ਹਾਂ ਕਿ ਮੈਨੂੰ ਲੱਗਦਾ ਐਸ ਇਸ ਵਾਰ ਸਾਰੀ ਪਾਰਟੀ ਇਕੱਠੀ ਹੋ ਕੇ ਕੰਮ ਕਰੇਗੀ ਔਰ ਤਰਨਤਾਰਨ ਦੀ ਜਿਮਨੀ ਚੋਣ ਜਿਹੜੀ ਹੈ ਬਹੁਤ ਵਧੀਆ ਵੱਧ ਵੋਟਾਂ ਦੇ ਨਾਲ ਜਿੱਤ ਕੇ ਜਿਹੜੀ ਉਹ ਝੰਡਾ ਬੁਲੰਦ ਕਰੇਗੀ। ਤਰਨਤਾਰਨ ਦੇ ਵਿੱਚ ਮੈਂ ਅਗਨੀਹੋਤਰੀ ਸਾਹਿਬ ਦੇ ਨਾਲ ਬਹੁਤ ਸਮਾਂ ਕੰਮ ਕੀਤਾ, ਜਿੰਨਾ ਚਿਰ ਕਾਂਗਰਸ ਰਹੀ ਉਦੋਂ ਵੀ, ਉਹ ਤੋਂ ਪਹਿਲਾਂ ਵੀ, ਬਾਅਦ 'ਚ ਵੀ। ਚਲੋ ਜਦੋਂ ਅਸੀਂ ਪਾਵਰ 'ਚ ਆਏ, ਪੰਜ ਸਾਲ ਕਾਂਗਰਸ ਨੇ ਰਾਜ ਕੀਤਾ, ਉੱਥੇ ਕਾਂਗਰਸ ਦੀ ਸਭ ਤੋਂ ਵੱਡੀ ਇੱਕ ਮੰਗ ਆ ਕਿ ਜਿਹੜੀ ਜੰਡਿਆਲਾ ਰੋਡ 'ਤੇ ਜਿਹੜਾ ਫਾਟਕ ਆ ਉਹਦਾ ਬ੍ਰਿਜ ਪੁਲ ਬਣਨਾ ਚਾਹੀਦਾ ਸੀ। ਉਹ ਅਗਨੀਹੋਤਰੀ ਸਾਹਿਬ ਨੇ ਮਨਜ਼ੂਰ ਕਰਾਇਆ। ਮਨਜ਼ੂਰ ਕਰਾਉਣ ਤੋਂ ਬਾਅਦ ਚਲੋ ਛੇਤੀ ਛੇ ਮਹੀਨੇ ਬਾਅਦ ਸਰਕਾਰ ਚਲੇਗੀ ਸਾਡੀ, ਉਹ ਮਨਜ਼ੂਰ ਹੋਇਆ ਉੱਥੇ ਦਾ ਉੱਥੇ ਹੀ ਪਤਾ ਨਹੀਂ ਕਿਹੜੇ ਟੇਬਲ 'ਤੇ ਉਹ ਫਾਈਲ ਪਈ ਆ। ਇਹ ਸਰਕਾਰ ਨੇ ਟਸ ਤੋਂ ਮਸ ਨਹੀਂ ਕੀਤੀ, ਜਦ ਕਿ ਉਹ ਸਭ ਤੋਂ ਪਹਿਲ ਦੇ ਆਧਾਰ 'ਤੇ ਉਹ ਕੰਮ ਕਰਾਂਗੇ। ਉਸ ਤੋਂ ਮਗਰੋਂ ਜਿਹੜਾ ਰੇਹੜੀ ਫੜੀ ਦਾ ਸਿਸਟਮ ਆ ਉਹਦਾ ਬੜਾ ਮੰਦਾ ਹਾਲ ਆ। ਉੱਥੇ ਮੈਨੂੰ ਪਤਾ ਵਾ ਕਿੱਥੇ ਜ਼ਮੀਨ ਦੇਣੀ ਆ, ਉੱਥੇ ਦੇ ਕੇ ਉਹਨਾਂ ਨੂੰ ਵੀ ਸਾਰਾ ਸਿਸਟਮ ਸੈੱਟ ਕਰਾਂਗੇ। ਉਸ ਤੋਂ ਮਗਰੋਂ ਹੋਰ ਵੱਡੀ ਸਮੱਸਿਆ ਵਾ ਜਿਹੜੀ ਤਰਨਤਾਰਨ ਦੇ ਵਿੱਚ ਕਾਰ ਪਾਰਕਿੰਗ ਦੀ ਆ, ਉੱਥੇ ਵੀ ਮੈਨੂੰ ਪਤਾ ਵਾ ਵੀ ਕਿੱਥੇ ਜਗ੍ਹਾ ਪਈ ਆ, ਕਿਉਂਕਿ ਮੈਂ ਅਟੈਂਡ ਕਰਦਾ ਰਿਹਾ ਵਾਂ ਜਿਹੜੀਆਂ ਮੀਟਿੰਗਾਂ ਡੀ ਸੀ ਸਾਹਿਬ ਦੇ ਨਾਲ, ਸਾਨੂੰ ਸਾਰਾ ਪਤਾ ਹੈ। ਉਹ ਇੱਕ ਜਗ੍ਹਾ ਹੈਗੀ ਹੈ ਸ਼ਹਿਰ ਦੇ ਵਿੱਚ ਹੀ, ਸਿਟੀ ਦੇ ਵਿੱਚ ਹੀ ਪੁਲਿਸ ਦਾ ਕਬਜ਼ਾ ਹੈ ਉਹਦੇ 'ਤੇ, ਉਹ ਕਬਜ਼ਾ ਵੀ ਛੁੱਟ ਗਿਆ। ਉਹ ਜਗ੍ਹਾ ਦੇ ਵਿੱਚ ਹੀ ਅਸੀਂ ਉਹਦਾ ਜਿਹੜਾ ਸਿਸਟਮ ਹੈ ਨਾ ਉਹਨੂੰ ਪਾਰਕਿੰਗ ਦੇ ਵਿੱਚ ਲਿਆਵਾਂਗੇ। ਇੱਕ ਹੋਰ ਬੜੀ ਵੱਡੀ ਲਾਮਤ ਆ ਤਰਨਤਾਰਨ ਦੇ ਵਿੱਚ, ਜਿਹੜੀ ਇੱਕ ਕੂੜੇ ਦੇ ਢੇਰ ਨੇ, ਡੈਂਪ ਆ, ਉਹਦਾ ਕੋਈ ਟਿਕਾਣਾ ਨਹੀਂ, ਸ਼ਹਿਰ ਦੇ ਵਿੱਚ ਹੀ ਆ, ਉਹ ਰੋਹੀ ਦੇ ਕੰਢੇ ਬੜਾ ਮੰਦਾ।